ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਜਿਸ ਸ਼ਬਦ ਦੇ ਉੱਤੇ ਵਿਚਾਰ ਕਰਨੀ ਹੈ, ਉਹ ਸ਼ਬਦ ਹੈ ਸਹਿਣਸ਼ੀਲਤਾ। ਇਹ ਸ਼ਬਦ ਅਹੰਕਾਰ ਦਾ ਵਿਪਰੀਤਾਰਥਕ ਹੈ। ਇਹ ਸ਼ਬਦ ਅਹੰਕਾਰ ਦੇ ਉਲਟਾ ਹੈ। ਇਹ ਸ਼ਬਦ ਹੀ ਨਹੀਂ, ਇਹ ਜੀਵਨ ਦੀ ਇੱਕ ਬਹੁਤ ਵੱਡੀ ਵਿਸ਼ੇਸ਼ਤਾ ਹੈ, ਜੋ ਇਨਸਾਨ ਦੇ ਅੰਦਰ ਹਾਲਾਤਾਂ ਦੇ ਅਨੁਸਾਰ ਹੌਲੀ ਹੌਲੀ ਆਪਣੀ ਝਲਕ ਪੈਦਾ ਕਰਦੀ ਹੈ। ਸਹਿਣਸ਼ੀਲਤਾ, ਆਓ ਪਹਿਲਾਂ ਅਸੀਂ ਇਸ ਦੇ ਬਾਰੇ ਸਮਝਦੇ ਹਾਂ। ਇੱਕ ਮਨੁੱਖ ਜਦੋਂ ਸਭ ਕੁਝ ਉਸ ਦੇ ਸੁਭਾਅ ਦੇ ਉਲਟਾ ਹੋ ਰਿਹਾ ਹੋਵੇ, ਜਦੋਂ ਸਭ ਕੁਝ ਉਸ ਦੀ ਚਾਹ ਤੋਂ ਉਲਟਾ ਹੋ ਰਿਹਾ ਹੋਵੇ, ਜਦੋਂ ਉਹ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜੀ ਰਿਹਾ ਹੋਵੇ ਜੋ ਮਾਹੌਲ ਨਾ ਤਾਂ ਉਸਨੂੰ ਪਸੰਦ ਹੈ ਅਤੇ ਨਾ ਹੀ ਉਸਦੇ ਅਨੁਕੂਲ ਹੈ, ਪਰੰਤੂ ਫਿਰ ਵੀ ਉਸ ਮਾਹੌਲ ਦੇ ਵਿੱਚ, ਉਸ ਪ੍ਰਕਾਰ ਦੀ ਹਵਾ ਦੇ ਵਿੱਚ, ਉਸ ਪ੍ਰਕਾਰ ਦੇ ਸਮੇਂ ਦੇ ਵਿੱਚ ਜਿਹੜਾ ਉਸ ਤੋਂ ਵਿਪਰੀਤ ਹੈ, ਜਿਹੜਾ ਉਸਦੇ ਸੁਭਾਅ ਦੇ ਮੁਤਾਬਕ ਨਹੀਂ, ਫਿਰ ਵੀ ਇਸ ਤਰ੍ਹਾਂ ਦੇ ਸਮੇਂ ਦੇ ਵਿੱਚ ਵੀ ਉਹ ਮਨੁੱਖ ਆਪਣੇ ਅਸੂਲਾਂ ਦੇ ਉੱਤੇ ਟਿਕਿਆ ਰਹਿ ਕੇ ਪਰਮਾਤਮਾ ਦੇ ਨਾਮ ਨੂੰ ਜਪਦਾ ਹੋਇਆ, ਪਰਮਾਤਮਾ ਦੇ ਨਾਮ ਨੂੰ ਸਹਾਰਾ ਬਣਾ ਕੇ ਉਸ ਤਰ੍ਹਾਂ ਦੇ ਸਮੇਂ ਤੋਂ ਪਾਰ ਉਤਰਦਾ ਹੈ। ਆਪਣੇ ਸਰੀਰ ਦੇ ਉੱਤੇ ਅਤੇ ਮਨ ਦੇ ਉੱਤੇ ਉਸ ਵਿਪਰੀਤ ਸਮੇਂ ਦੇ ਹਾਲਾਤਾਂ ਨੂੰ ਹੰਢਾਉਂਦਾ ਹੈ, ਬਿਨਾਂ ਕਿਸੇ ਪ੍ਰਕਾਰ ਦੇ ਕ੍ਰੋਧ ਤੋਂ ਅਤੇ ਬਿਨਾਂ ਕਿਸੇ ਪ੍ਰਕਾਰ ਦੇ ਗਿਲੇ ਅਤੇ ਸ਼ਿਕਵੇ ਤੋਂ। ਇਹ ਅਰਥ ਹੈ ਸਹਿਣਸ਼ੀਲਤਾ ਦਾ। ਅਤੇ ਸਹਿਣਸ਼ੀਲਤਾ ਇਹ ਜਿੰਨਾ ਬੋਲਣ ਦੇ ਵਿੱਚ ਆਸਾਨ ਹੈ, ਉਨਾ ਹੀ ਪ੍ਰੈਕਟੀਕਲ ਰੂਪ ਦੇ ਵਿੱਚ, ਕਾਰਜ ਸ਼ੈਲੀ ਦੇ ਵਿੱਚ ਇਸ ਨੂੰ ਉਤਾਰਨਾ ਉਨਾ ਹੀ ਮੁਸ਼ਕਲ ਹੈ। ਇਹ ਸ਼ਬਦ ਸਿਰਫ ਸ਼ਬਦ ਹੀ ਨਹੀਂ, ਬਲਕਿ ਇੱਕ ਇਨਸਾਨ ਦੇ ਚਰਿੱਤਰ ਦੀ ਸਭ ਤੋਂ ਵੱਡੀ ਪਹਿਚਾਣ ਹੈ। ਇਹ ਸ਼ਬਦ, ਇਹ ਵਿਸ਼ੇਸ਼ਤਾ ਜਿਸ ਮਨੁੱਖ ਦੇ ਵਿੱਚ ਹੁੰਦੀ ਹੈ, ਉਸ ਦੇ ਅੰਦਰ ਅਹੰਕਾਰ ਆਪਣਾ ਵਾਸ ਨਹੀਂ ਕਰ ਸਕਦਾ। ਉਸ ਨੂੰ ਕਿਸੇ ਦੇ ਬੋਲੇ ਹੋਏ ਸ਼ਬਦਾਂ ਤੋਂ ਕਦੀ ਵੀ ਕਿਸੇ ਪ੍ਰਕਾਰ ਦੀ ਤਕਲੀਫ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਹ ਜਾਣਦਾ ਹੈ ਕਿ ਹਰ ਮਨੁੱਖ ਦੇ ਵਿੱਚ, ਹਰ ਇਨਸਾਨ ਦੇ ਵਿੱਚ ਪਰਮਾਤਮਾ ਆਪ ਵਸ ਰਿਹਾ ਹੈ। ਉਸ ਦੇ ਬੋਲੀਆਂ ਹੋਈਆਂ ਤੁਕਾਂ, ਉਸ ਦੁਆਰਾ ਬੋਲੇ ਹੋਏ ਸ਼ਬਦ, ਇਹ ਉਸ ਦੀ ਆਪਣੀ ਮਾਇੰਡ ਦੀ, ਉਸ ਦੇ ਦਿਮਾਗ ਦੀ ਉਹ ਸਤਰ ਹੈ ਜਿੱਥੋਂ ਉਹ ਬੋਲ ਰਿਹਾ ਹੈ। ਪਰੰਤੂ ਸਹਿਣ ਕਰਨ ਵਾਲਾ ਮਨੁੱਖ ਆਪਣੀ ਇੱਜ਼ਤ ਅਤੇ ਆਪਣੀ ਬੇਇੱਜ਼ਤੀ ਦੋਨੋਂ ਪ੍ਰਕਾਰ ਦੇ ਸ਼ਬਦਾਂ ਨੂੰ ਪਰਮਾਤਮਾ ਦਾ ਨਾਮ ਜਪ ਕੇ ਸਹਿਣ ਕਰ ਲੈਂਦਾ ਹੈ।
ਇਹਨਾਂ ਗੁਣਾਂ ਦਾ ਇੱਕ ਸਿੱਖ ਦੇ ਜੀਵਨ ਦੇ ਵਿੱਚ ਹੋਣਾ ਅਤੀ ਮਹੱਤਵਪੂਰਨ ਹੈ। ਸਹਿਣਸ਼ੀਲਤਾ ਦੇ ਨਾਲ ਹੀ ਸਾਡੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਸਮੇਂ ਦੀ ਸਰਕਾਰ ਦਾ, ਜ਼ੁਲਮਾਂ ਦਾ ਅਤੇ ਹਰ ਪ੍ਰਕਾਰ ਦੇ ਵਿਰੋਧ ਦਾ ਟਾਕਰਾ ਕੀਤਾ। ਸਹਿਣਸ਼ੀਲਤਾ ਦੀ ਉਦਾਹਰਣ ਦਿੰਦਿਆਂ ਉਹਨਾਂ ਨੇ ਤੱਤੀ ਤਵੀ ਦੇ ਉੱਤੇ ਬੈਠ ਕੇ ਕੁਰਬਾਨੀ ਦਿੱਤੀ। ਉਹਨਾਂ ਨੇ ਦੱਸਿਆ ਕਿ ਸਹਿਣਸ਼ੀਲਤਾ ਦੀ ਹੱਦ ਕਿਤੇ ਕੋਈ ਇਨਸਾਨ ਆਪਣੇ ਦਿਮਾਗ ਦੇ ਵਿੱਚ ਸੋਚ ਵੀ ਨਹੀਂ ਸਕਦਾ। ਸਹਿਣਸ਼ੀਲਤਾ ਪਰਮਾਤਮਾ ਦੇ ਨਾਮ ਨੂੰ ਜਪਦਿਆਂ ਵੱਧਦੀ ਹੈ। ਸਹਿਣਸ਼ੀਲਤਾ ਪਰਮਾਤਮਾ ਨੂੰ ਅਰਦਾਸ ਕਰਦਿਆਂ ਹੀ ਸਰੀਰ ਦੇ ਵਿੱਚ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।